ਸਵਰਾਜ ਸੱਤ ਸੌ ਪੈਂਤੀ।
ਹਾਂਜੀ।
ਅਠਾਨਵੇਂ ਮਾਡਲ ਆ।
ਟਾਇਰ ਹੈਗੇ ਪੰਤਾਲੀ ਪੈਸੇ।
ਹਾਂਜੀ।
ਟਰੈਕਟਰ ਇੰਜਨ ਗੇਅਰ ਦਾ ਪੂਰਾ ਸਹੀ ਹੈ, ਬਾਹ ਕੇ ਤਸੱਲੀ ਕਰਕੇ ਲੈ ਜਾਓ। ਇਹਦੀ ਡਿਮਾਂਡ ਹੈਗੀ ਇੱਕ ਲੱਖ ਤੇਈ ਹਜ਼ਾਰ, ਇੱਕ ਲੱਖ ਦਸ ਹਜ਼ਾਰ ਦਾ ਦੇ ਦੇਣਾ।
ਇੱਕ ਲੱਖ ਦਸ ਦਾ ਜੀ। ਇਹ ਅੱਠ ਸੌ ਪਚਵੰਜਾ ਟੌਪ ਮਾਡਲ।
ਹਾਂਜੀ।
ਇਹ ਕਿੰਨੇ ਮਾਡਲ ਹੈ ਜੀ?
ਚੌਦਾਂ ਮਾਡਲ ਹੈ।
ਹਾਂਜੀ।
ਰੇਡੀਅਲ ਟਾਇਰ ਹੈ।
ਬਾਈਕ ਵਾਲੇ ਰੇਡੀਅਲ ਟਾਇਰ ਆ ਗੁੱਡੀਅਰ ਦੇ।
ਨੰਬਰ ਹਰਿਆਣੇ ਦਾ, ਸਾਰਾ ਓਰੀਜਨਲ ਟਰੈਕਟਰ ਹੈ, ਜਮਾਂ ਨਵਾਂ।
ਠੀਕ ਹੈ। ਹਾਂਜੀ, ਅਸੀਂ ਕੱਲ ਦੋਸਤੋ ਪਹੁੰਚੇ ਹਾਂ Talwandi Sabo Tractor Mandi ਤੇ ਵਕੀਲ ਬਾਈ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਠੀਕ ਹੋ ਜੀ?
ਵਧੀਆ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਟਰੈਕਟਰ ਦਿਖਾਉਣਾ ਜੀ ਫਾਰਮ ਟਰੈਕ ਪੰਤਾਲੀ ਵਾਲਾ ਸੁਪਰ ਮੈਕਸ।
ਦੋ ਹਜ਼ਾਰ ਤੇਰਾਂ ਮਾਡਲ ਹੈ।
ਠੀਕ ਹੈ ਜੀ, ਤੇਰਾਂ ਮਾਡਲ ਆ।
ਹਾਂ, ਟਾਇਰ ਜਮਾਂ ਨਵੇਂ ਐਮ ਆਰ ਐਫ ਦੇ, ਮੂਹਰਲੇ ਅਪੋਲੋ ਦੇ।
ਠੀਕ ਹੈ ਜੀ।
ਸਟੀਅਰਿੰਗ, ਟੌਪ ਮਾਡਲ ਟਰੈਕਟਰ ਆ ਗਿਆ, ਡਬਲ ਡਿਸਟ੍ਰੀਬਿਊਟਰ ਆ ਗਿਆ ਜੀ।
ਠੀਕ ਹੈ ਜੀ।
ਹਾਂਜੀ, ਹਰਿਆਣਾ ਨੰਬਰ ਹੈ, ਐਨਓਸੀ ਮਿਲ ਜੂਗੀ।
ਤੇਰਾਂ ਮਾਡਲ ਆ, ਮਗਰਾੜ ਨਵੇਂ ਲੱਗੇ ਬਾਈ?
ਟਚਿੰਗ ਹੋਈ ਵੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਇੰਜਨ ਗੇਅਰ ਦਾ ਕਿਵੇਂ ਰਹੂ?
ਜਮਾਂ ਓਕੇ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇਰਾਂ ਮਾਡਲ ਦੀ ਡਿਮਾਂਡ ਜੀ?
ਤਿੰਨ ਲੱਖ ਪੈਂਹਠ ਹਜ਼ਾਰ।
ਤਿੰਨ ਲੱਖ ਪੈਂਹਠ ਦਾ ਡਿਮਾਂਡ ਆ ਜੀ।
ਹਾਂਜੀ।
ਕਿੰਨੇ ਕੁ ਤੱਕ ਬਣ ਜੂ ਜੀ?
ਸਾਢੇ ਤਿੰਨ ਲੱਖ ਦਾ ਜੀ।
ਸਾਢੇ ਤਿੰਨ ਦਾ ਜੀ?
ਹਾਂਜੀ।
ਠੀਕ ਹੈ ਜੀ। ਤੇ ਅੱਗੇ ਜੀ?
ਮੋਬਾਈਲ ਅੱਗੇ ਆ ਗਿਆ ਪੰਜ ਸੌ ਪਚੱਤਰ।
ਠੀਕ ਹੈ ਜੀ, ਪੰਜ ਸੌ ਪਚੱਤਰ ਮਹਿੰਦਰਾ।
ਹਾਂਜੀ, ਪਾਵਰ ਸਟੀਅਰਿੰਗ ਵਾਲਾ।
ਪਾਵਰ steering.
Top model Tractor ਹੈ।
ਠੀਕ ਹੈ ਜੀ।
ਨਵਾਂ ਟਰੈਕਟਰ ਹੈ ਜਮਾਂ।
ਠੀਕ ਹੈ ਜੀ।
ਹਰਿਆਣਾ ਨੰਬਰ ਹੀ ਇਹ ਹੈ।
ਠੀਕ ਹੈ। ਟਾਇਰ ਟੂਰ ਬਾਈ?
ਨਵਿਆਂ ਵਰਗੇ ਹੀ ਹੈ ਜਮਾਂ।
ਠੀਕ ਹੈ ਜੀ। ਟਾਇਰ ਟੂਰ ਵੀ ਜਮਾ ਨਵਾਂ ਹੀ ਪਿਆ ਬਾਈ, ਟਰੈਕਟਰ ਵੀ ਨਵਾਂ ਹੀ ਆ।
ਹਾਂਜੀ।
ਉੱਨੀ ਮਾਡਲ ਆ, ਚਾਰ ਲੱਖ ਅੱਸੀ ਹਜ਼ਾਰ ਡਿਮਾਂਡ ਆ। ਕਿੰਨੇ ਕੁ ਤੱਕ ਬਣੂ ਜੀ?
ਸਾਢੇ ਚਾਰ ਲੱਖ ਦਾ ਦੇ ਦਾਂਗੇ।
ਸਾਢੇ ਚਾਰ ਦਾ ਜੀ?
ਹਾਂਜੀ।
ਠੀਕ ਹੈ ਜੀ। ਕੰਟੈਕਟ ਨੰਬਰ ਦੱਸ ਦਿਓ ਜੀ ਕਿੰਨਾ?
ਅਠਾਨਵੇਂ ਸੱਤ ਸੌ ਬਹੱਤਰ ਇਕੱਤੀ ਇੱਕ ਸੌ ਬਿਆਸੀ।
ਠੀਕ ਹੈ ਜੀ। ਅੱਗੇ ਜੀ ਫਾਰਮ ਟਰੈਕ ਸੱਠ।
ਹਾਂਜੀ।
ਬਾਰਾਂ ਮਾਡਲ ਆ।
ਇਹ ਵੀ ਹਰਿਆਣਾ ਨੰਬਰ ਹੈ, ਐਨਓਸੀ ਮਿਲ ਜੂ ਇਹਦੀ।
ਠੀਕ ਹੈ ਜੀ। ਪਾਵਰ ਸਟੀਅਰਿੰਗ ਆ।
ਹਾਂਜੀ।
ਟਾਇਰਾਂ ਦੀ ਕੰਡੀਸ਼ਨ ਜੀ?
ਟਾਇਰ ਹੈਗੇ ਸੱਤਰ ਪਚੱਤਰ ਪੈਸੇ।
ਸੱਤਰ ਪਚੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਆ।
ਐਮ ਆਰ ਐਫ ਦੇ ਚਾਰੇ।
ਠੀਕ ਹੈ। ਚੌਕੜਾ ਐਮ ਆਰ ਐਫ ਦਾ ਜੀ।
ਪਾਵਰ ਸਟੀਅਰਿੰਗ ਵਾਲਾ।
ਹਾਂਜੀ।
ਡਿਸਟ੍ਰੀਬਿਊਟਰ ਵਾਲੀ ਇਹ ਆ ਗਿਆ ਟੌਪ ਮਾਡਲ ਟਰੈਕਟਰ।
ਠੀਕ ਹੈ ਜੀ।
ਹਾਂਜੀ।
ਤੇ ਡਿਮਾਂਡ ਜੀ ਇਹਦੀ?
ਇਹਦੀ ਤਿੰਨ ਪੈਂਤੀ ਹੈ ਜੀ।
ਲੈਣ ਦੇਣ ਬਈ?
ਤਿੰਨ ਲੱਖ ਦਸ ਹਜ਼ਾਰ ਦਾ ਦੇ ਦਾਂਗੇ।
ਠੀਕ ਹੈ ਜੀ, ਤਿੰਨ ਲੱਖ ਦਸ ਦਾ।
ਹਾਂਜੀ।
ਅੱਗੇ ਆ ਗਈ ਸਵਰਾਜ ਅੱਠ ਸੌ ਪਚਵੰਜਾ ਸਿੰਗਲ ਸਟਾਰ।
ਹਾਂਜੀ, ਦੋ ਹਜ਼ਾਰ ਦੋ ਮਾਡਲ ਹੈ, ਛੇ ਝਰੀ ਹੈ, ਪੰਜਾਬ ਨੰਬਰ ਹੈ, ਚਿੱਪ ਵਾਲੀ ਕਾਪੀ ਹੈ।
ਠੀਕ ਹੈ ਜੀ।
ਟਾਇਰ ਹੈਗੇ ਆ ਸੱਤਰ ਪੈਸੇ B K T ਦੇ।
ਠੀਕ ਹੈ ਜੀ, ਸੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਆ।
ਪੂਰਾ ਇੰਜਨ ਗੇਅਰ ਦਾ ਬਾਹ ਕੇ ਤਸੱਲੀ ਕਰਕੇ ਲੈ ਜਾਓ ਟਰੈਕਟਰ।
ਠੀਕ ਹੈ ਜੀ।
ਹਾਂਜੀ।
ਦੋ ਹਜ਼ਾਰ ਦੋ ਮਾਡਲ ਦੀ ਡਿਮਾਂਡ ਜੀ?
ਹਾਂਜੀ। ਇਹ ਦੇ ਦਿਆਂਗੇ ਆਪਾਂ ਦੋ ਲੱਖ ਵੀਹ ਹਜ਼ਾਰ ਦਾ ਦੇ ਦਿਆਂਗੇ ਬਾਈ।
ਠੀਕ ਹੈ ਜੀ, ਦੋ ਲੱਖ ਸੈਂਤੀ ਹਜ਼ਾਰ ਡਿਮਾਂਡ ਆ, ਦੋ ਵੀਹ ਦਾ ਮਿਲ ਜੂਗਾ।
ਹਾਂਜੀ।
ਅੱਗੇ ਜੀ?
ਇਹਦੇ ਕੰਟੈਕਟ ਕਰ ਲਓ ਅਠਾਨਵੇਂ ਸੱਤ ਸੌ ਚੌਵੀ ਸਤਾਹਠ ਜ਼ੀਰੋ ਜ਼ੀਰੋ ਦੋ।
ਠੀਕ ਹੈ ਜੀ। ਅੱਗੇ ਫੋਰਡ ਛੱਤੀ ਸੌ ਆ ਗਿਆ ਜੀ।
ਹਾਂਜੀ, ਚੁਰਾਨਵੇਂ ਮਾਡਲ ਹੈ।
ਚੁਰਾਨਵੇਂ ਮਾਡਲ।
ਟਾਇਰ ਜਮਾ ਨਵੇਂ ਆ।
ਠੀਕ ਹੈ ਜੀ।
ਪੰਜਾਬ ਨੰਬਰ ਹੈ।
ਹਾਂਜੀ।
ਸਾਰਾ ਬਲਾਕ ਹੀ ਬੰਦੇ ਨੇ ਸੱਠ ਫਾਰਮ ਵਾਲਾ ਲਾਤਾ ਜੀ।
ਹਾਂਜੀ।
ਸਣੇ ਪੰਪ ਸਾਰਾ, ਹਾਂ, ਬਾਹ ਕੇ ਤਸੱਲੀ ਕਰਕੇ ਲੈ ਟਰੈਕਟਰ।
ਸੱਠ ਫਾਰਮ ਵਾਲਾ ਲੱਗਿਆ। ਠੀਕ ਹੈ ਜੀ।
ਹਾਂਜੀ।
ਮੈਂ ਫੁੱਲ ਕੰਮ ਹੋਇਆ ਹੋਇਆ ਟਰੈਕਟਰ ਦਾ।
ਪੂਰਾ ਜੀ, ਪੂਰਾ।
ਠੀਕ ਹੈ ਜੀ।
ਹਾਂਜੀ।
ਇਹਦੀ ਡਿਮਾਂਡ ਜੀ?
ਡਿਮਾਂਡ ਹੈਗੀ ਇੱਕ ਲੱਖ ਪੈਂਤੀ ਹਜ਼ਾਰ।
ਹਾਂਜੀ।
ਇੱਕ ਲੱਖ ਵੀਹ ਹਜ਼ਾਰ ਦਾ ਦੇ ਦਿਆਂਗੇ।
ਇੱਕ ਲੱਖ ਵੀਹ ਦਾ ਜੀ?
ਹਾਂਜੀ।
ਠੀਕ ਹੈ ਜੀ।
ਅੱਗੇ ਆ ਗਿਆ ਜੀ ਅੱਠ ਸੌ ਪਚਵੰਜਾ ਟੌਪ ਮਾਡਲ।
ਹਾਂਜੀ।
ਇਹ ਕਿੰਨੇ ਮਾਡਲ ਹੈ ਜੀ?
ਚੌਦਾਂ ਮਾਡਲ ਹੈ।
ਹਾਂਜੀ।
ਰੇਡੀਅਲ ਟਾਇਰ ਹੈ।
ਬਾਈਕ ਵਾਲੇ ਰੇਡੀਅਲ ਟਾਇਰ ਆ ਗੁੱਡੀਅਰ ਦੇ।
ਨੰਬਰ ਹਰਿਆਣੇ ਦਾ, ਸਾਰਾ ਓਰੀਜਨਲ ਟਰੈਕਟਰ ਹੈ, ਜਮਾਂ ਨਵਾਂ।
ਠੀਕ ਹੈ ਜੀ।
ਹਾਂਜੀ, ਬਾਹ ਕੇ ਤਸੱਲੀ ਕਰਕੇ ਲੈ ਜੇ, ਹਰਿਆਣਾ ਨੰਬਰ ਐਨਓਸੀ ਮਿਲ ਜੂਗੀ।
ਠੀਕ ਹੈ ਜੀ।
ਹਾਂਜੀ।
ਤੇ ਫਾਈਬਰ ਵਾਲੀ ਹੁੱਡ, ਸਾਊਂਡ ਲੱਗਿਆ ਬਾਈ।
ਹਾਂਜੀ, ਸਾਢੇ ਚਾਰ ਲੱਖ ਦਾ ਦੇ ਦੇ।
ਸਾਢੇ ਚਾਰ ਦਾ ਜੀ?
ਹਾਂਜੀ।
ਚਾਰ ਪਚੱਤਰ ਡਿਮਾਂਡ।
ਹਾਂਜੀ।
ਠੀਕ ਹੈ ਜੀ। ਅੱਗੇ ਜੀ?
ਅੱਗੇ ਆ ਗਿਆ ਸੱਤ ਸੌ ਪੈਂਤੀ ਅਠਾਨਵੇਂ ਮਾਡਲ।
ਅੱਗੇ ਆ ਗਈ ਸਵਰਾਜ ਸੱਤ ਸੌ ਪੈਂਤੀ।
ਹਾਂਜੀ।
ਅਠਾਨਵੇਂ ਮਾਡਲ ਆ।
ਟਾਇਰ ਹੈਗੇ ਪੰਤਾਲੀ ਪੈਸੇ।
ਹਾਂਜੀ।
ਟਰੈਕਟਰ ਇੰਜਨ ਗੇਅਰ ਦਾ ਪੂਰਾ ਸਹੀ ਹੈ, ਬਾਹ ਕੇ ਤਸੱਲੀ ਕਰਕੇ ਲੈ ਜੇ।
ਨੀਲੇ ਮਗਰਾੜਾਂ ਵਾਲਾ।
ਹਾਂਜੀ, ਅੰਦਰ ਪੰਪ ਆ ਗਿਆ ਇਹ।
ਠੀਕ ਹੈ ਜੀ, ਅੰਦਰ ਪੰਪ ਵਾਲਾ।
ਹਾਂਜੀ।
ਇਹਦੀ ਡਿਮਾਂਡ ਜੀ?
ਇਹਦੀ ਡਿਮਾਂਡ ਹੈਗੀ ਇੱਕ ਲੱਖ ਤੇਈ ਹਜ਼ਾਰ, ਇੱਕ ਲੱਖ ਦਸ ਹਜ਼ਾਰ ਦਾ ਦੇ ਦੇਣਾ।
ਇੱਕ ਲੱਖ ਦਾ ਦਾ ਜੀ?
ਹਾਂਜੀ।
ਠੀਕ ਹੈ ਜੀ।
ਹਾਂਜੀ।
ਅੱਗੇ ਜੀ?
ਅੱਗੇ ਆ ਗਿਆ ਸੱਠ ਫਾਰਮ ਬਾਰਾਂ ਮਾਡਲ।
ਸੱਠ ਫਾਰਮ ਸੁਪਰ ਮੈਕਸ ਵਾਲਾ।
ਹਾਂਜੀ, ਜਮਾਂ ਨਵਾਂ ਟਰੈਕਟਰ ਹੈ ਪੂਰਾ।
Power steering.
ਹਾਂਜੀ, ਨਾਲ ਦੇ ਟਾਇਰ ਹੈ ਚਾਰੇ।
ਠੀਕ ਹੈ ਜੀ।
ਹਾਂਜੀ, ਨੰਬਰ ਆਰ ਜੇ ਇਕੱਤੀ ਹੈ, ਕਈ ਵਾਰ ਰਾਜਸਥਾਨ ਦੇ ਭਰਾਵਾਂ ਨੂੰ ਚਾਹੀਦਾ ਹੋਵੇ। ਜੇ ਪੰਜਾਬ 'ਚ ਐਨਓਸੀ ਵੀ ਮਿਲ ਜੂਗੀ।
ਠੀਕ ਹੈ ਜੀ। ਠੀਕ ਹੈ ਜੀ।
ਪੂਰਾ ਜੈਨੂਇਨ ਟਰੈਕਟਰ ਹੈਗਾ।
ਇੰਜਨ ਗੇਅਰ ਦਾ ਪੂਰਾ ਚੰਗਾ।
ਆ ਕੇ ਤਸੱਲੀ ਕਰਕੇ ਲੈ ਜੀ।
ਟਾਇਰਾਂ ਦੀ ਕੰਡੀਸ਼ਨ ਜੀ?
ਟਾਇਰ ਨਾਲ ਦੇ ਅੱਸੀ ਪੈਸੇ ਟਾਇਰ ਹੈ।
ਨਾਲ ਦੇ ਅੱਸੀ ਪੈਸੇ ਟਾਇਰ ਆ।
ਹਾਂਜੀ।
ਠੀਕ ਹੈ ਜੀ। ਡਿਮਾਂਡ ਇਹਦੀ ਜੀ?
ਦਿਖਾ ਦੇ ਚਾਰ ਸਪੇਰੋ। ਡਿਮਾਂਡ ਤਾਂ ਤਿੰਨ ਲੱਖ ਪਚਾਨਵੇਂ ਹਜ਼ਾਰ ਹੈ, ਤਿੰਨ ਲੱਖ ਪਚੱਤਰ ਹਜ਼ਾਰ ਦਾ ਦੇ ਦੇਣਾ।
ਤਿੰਨ ਪਚੱਤਰ ਦਾ ਜੀ?
ਹਾਂਜੀ।
ਠੀਕ ਹੈ ਜੀ।
ਨੰਬਰ ਦੁਬਾਰੇ ਬੋਲ।
ਨੰਬਰ ਦੱਸ ਦਿਓ ਜੀ ਇੱਕ ਵਾਰੀ ਹੋਰ।
ਅਠਾਨਵੇਂ ਸੱਤ ਸੌ ਬਹੱਤਰ ਇਕੱਤੀ ਇੱਕ ਸੌ ਬਿਆਸੀ।
ਠੀਕ ਹੈ ਜੀ। ਤੇ ਜਿਹੜੇ ਉਹ ਟਰੈਕਟਰਾਂ ਤੇ ਕੰਟੈਕਟ ਬੋਲਿਆ ਸੀ, ਉਹ ਉਤੇ ਕੰਟੈਕਟ ਕਰ ਲਓ ਆ ਇਹ ਤੇ।
ਹਾਂਜੀ।
ਠੀਕ ਹੈ ਜੀ। ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ। ਧੰਨਵਾਦ।